ਸਸਰੀਕਾਲ ਦੋਸਤੋ ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਅੰਡੇ ਚੋਰੀ ਹੋ ਗਏ ਹਨਾ ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ ਬਈ ਗੱਡੀ ਭਜਾ ਕੇ ਲੈ ਗਏ ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਹੈ ਆਪਾਂ ਖੜੇ ਆ ਭਲਾਈਆਂ ਨੇ ਬਰਾਡ ਪੋਲਟਰੀ ਫਾਰਮ ਤੇ ਤੇ ਆ ਆ ਸੀਗਾ ਰਾਤ ਕਰਿੰਦਾ ਬਈ ਆਹਾ ਸੀ ਬਈ ਕੀ ਹਾਲ ਆ ਬਾਈ ਠੀਕ ਹੈ ਭਾਈ ਜੀ ਵਧੀਆ ਵਧੀਆ ਭਾਈ ਨਾਮ ਤੇ ਪਿੰਡ ਦੱਸ ਦਿਓ ਜੀ ਪਿੰਡ ਸਾਹਿਬ ਚੰਦਾ ਇਨਾਮ ਕੁਲਦੀਪ ਸਿੰਘ ਜੀ ਰਾਤ ਭਾਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਭਾਈ ਜੀ ਅਸੀਂ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਹਾਂਜੀ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਚਲੋ ਜੀ ਅਸੀਂ ਮੁੜ ਕੇ ਉਹ ਮੰਨ ਲਓ ਇਥੋਂ ਤੁਰ ਗਏ ਜਾਵੜੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾ ਬਾਅਦ ਉਹ ਪੇਮੈਂਟ 2100 ਰੁਪਿਆ ਸਾਡੇ ਕੋਲੇ ਵਾਪਸ ਹੀ ਆ ਗਈ ਜੋ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਹਦੋਂ ਅਸੀਂ ਮੁੜਿਆ ਜੀ ਅਸੀਂ ਆ ਕੇ ਵੀ ਪੇਮੈਂਟ ਉਹਨਾਂ ਹੀ ਦੇਖ ਕੇ ਆਈਏ 2100 ਰੁਪਿਆ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਪੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਆ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਪਿੱਛੋਂ ਬਾਈ ਕਿੱਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜੀ ਸਟੈਂਡ ਕਰਕੇ ਵੀ ਪੈਸੇ ਆ ਗਏ ਕਿ ਨਹੀਂ ਹਾਂ ਜੀ ਹਾਂ ਜੀ ਪਿੰਡੋਂ ਹੀ ਆਏ ਸੀਗੀ ਠੀਕ ਹੈ ਕਿਹ ਬਠਿੰਡੂ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਵੇਖ ਕੇ ਆਏ ਅਸੀਂ ਆਪਾਂ ਸੁਭਾ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਕਿਹਾ ਵੀ ਸੁ ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ ਵਰਚਨ ਸਿੰਘ ਸੰਦੂ ਕਾਲੀਦਾਲ ਬਲੋਕਰ ਬਾਂਸੀ ਉਹਨਾਂ ਨਾਲ ਗੱਲ ਕਰਾਣੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦੇ ਵੀ ਸੁੱਤੇ ਵੀ ਕਾਫੀ ਨਹੀਂ ਰਹਾ ਹੋ ਗਿਆ ਸੀ ਹਾਂ ਜੀ ਹਾਂ ਜੀ ਕਾਫੀ ਨਹੀਂ ਰਹਾ ਹੋ ਗਿਆ ਸੀ ਤੇ ਵੀ ਉਹ ਕਹਿੰਦੇ ਸੁਭਾ ਆਜੋ ਫਿਰ ਅਸੀਂ ਸੁਭ ਸਰੋਕ ਉਸ ਕਰਕੇ ਬਾਅਦ ਚ ਹੋ ਗਿਆ ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜੀ ਚ ਗਲਤੀ ਤਾਂ ਹੈਗੀ ਹੈ ਨਾ ਜਲਦਬਾਜੀ ਚ ਹੋ ਗਿਆ ਜੀ ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਹੀ ਤੁਰ ਗਿਆ ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੀ ਤੇ ਟ੍ਰੇਆਂ ਇਥੋਂ ਹੋ ਗਈਆਂ ਨੇ ਅੱਕੀ ਨਹੀਂ ਕੈਮਰਾ ਲਵਾਇਆ ਲੋਕ ਮੰਨਦੇ ਨਹੀਂ ਸੀ ਕਹਿੰਦੇ ਯਾਰ ਤੂੰ ਉਹੀ ਗੱਪ ਮਾਰ ਦਿੰਦਾ ਹਾਂ ਹਾਂ ਜੀ ਹਾਂ ਜੀ ਬਾਕੀ ਸਾਡੇ ਨਾਲ ਵੀ ਹੋਈ ਆਈ ਆਪਣੇ ਕੋਲ ਵੀ ਬਲੇਲਰ ਦਾ ਫਰਮ ਫਾਰਮ ਆਈ ਲੈ ਰਹੇ ਵੇਗੇ ਸਾਡੇ ਨਾਲ 4-5 ਵਾਰੀ ਹੋਈ ਆਈ ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦੇ ਦਿੰਦੇ ਨਹੀਂ ਭੱਜ ਜਾਂਦਾ ਜੀ ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ ਸਾਰਾ ਦੇਖਣ ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ ਉਹ ਲੁੱਟ ਮਾਰ ਕਰਦਾ ਉਹ ਹੁੰਦਾ ਹਣਾ ਹਾਂ ਜੀ ਹਾਂ ਜੀ ਤੇ ਹੁਣ ਬਈ ਬਾਈ ਨਾਰਾਜੀ ਨਾਵਾ ਸਾਰੀ ਗੱਲਬਾਤ ਕਲੀਅਰ ਹੋ ਨੇੜ ਨੇੜ ਦੀ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਨੇ ਹਾਂਜੀ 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 ਠੀਕ ਹੈ ਲੈ ਬਈ ਦੋਸਤੋ ਹੁਣ ਬਾਈਆਂ ਨੇ ਦੇਤੇ ਪੈਸੇ ਸਾਰੇ ਹਨਾ ਗੱਲ ਨਿਬੜ ਗਈ ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰ ਜਾਂਦੇ ਸੀ ਕਈ ਵਾਰੀ ਜਲਦਬਾਜੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਵਰਤੀ ਲੱਗੀ ਹੁੰਦੀ ਹੈ ਹਨਾ ਕਿਤੇ ਬੰਦੇ ਦੇ ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਫੁ ਦਿਖਾਈ ਹਨਾ ਤੇ ਧੰਨਵਾਦ ਬਾਈ ਤੁਹਾਡਾ ਵੀ ਧੰਨਵਾਦ ਜੀ ਠੀਕ ਹਾਂ ਜੀ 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 ਲਾ ਲਾ ਕੀ ਆਲਾ ਬਾਈ ਗਰਪਾਲ ਬਹੁਤ ਵਧੀਆ ਬਾਈ ਬਾਈ ਜੀ ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਬਈ 2000 ਰੁਪਿਆ ਦੇ ਕੇ ਤੇ ਮੁਰਗਾ 70 80 ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ ਤੇ 25 30000 ਦਾ ਨੁਕਸਾਨ ਹੋ ਗਏ ਤੁਹਾਡਾ ਹੋਇਆ ਸੀ ਬਾਈ ਤੇ ਲੋਕ ਉਦੋਂ ਕਮੈਂਟ ਕਰਦੇ ਕਹਿੰਦੇ ਯਾਰ ਤੂੰ ਆ ਆਪਦੀ ਪ੍ਰੋਮੋਸ਼ਨ ਕਰਨ ਮਾਰਾ ਚਾਰ ਵੇਚਣ ਮਾਰਾ ਜਾਂ ਕਿਵੇਂ ਵੀ ਕਰ ਲਾ ਹਨਾ ਤੂੰ ਬਈ ਫੇਕ ਬਣਾਈ ਜਨਾ ਹਾਂ ਤੇ ਰਾਤ ਜੇ ਕੈਮਰਾ ਨਾ ਹੁੰਦਾ ਦੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ ਵੀਡੀਓ ਨਾ ਜਾਣੀ ਸੀ ਪਤਾ ਕੀ ਚੈੱਕ ਕਰਾ ਬਈ ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਆਹੀਂ ਭਜਾ ਕੇ ਲੈ ਗਏ ਉਦੋਂ ਵੀ ਕੈਮਰੇ ਨਹੀਂ ਚੱਲੇ ਇਹ ਤੋਂ ਬਾਅਦ ਦੀ ਗੱਲ ਠੀਕ ਹੈ ਤੇ ਆ ਹੁਣ ਦਾ ਇਹ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰੀਆਂ ਰਖਾ ਕੇ ਅਗਲੇ ਨੇ ਗੇਰ ਮਾਰਿਆ ਗਾਂ ਲੰਘ ਗਿਆ ਠੀਕ ਹੈ ਅਗਲਾ ਵੇਖ ਲੈਂਦਾ ਬੰਦਾ ਹਨਾ ਬਈ ਜਿਹੜਾ ਟਿੱਕਾ ਤਾ ਬੱਕਰਾ ਬੰਦਾ ਯਾਰ ਵੀ ਇਹ ਕੀ ਕਰ ਦੂਗਾ ਆਪਣਾ ਬਾਲਾ ਤੇਜ਼ ਚੋਸਤ ਵੀ ਨਹੀਂ ਹਨਾ ਹਾਂ ਤੇਜ਼ ਚੋਸਤ ਵੀ ਨਹੀਂ ਬਾਲਾ ਯਾਰ ਬਈ ਆਪਣੇ ਕੋਲ ਬੰਦਾ ਠੀਕ ਹੈ ਇਹ ਬਸ ਆਹੀ ਕਾਰਨ ਆ ਬਈ ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ ਇਹ ਤਾਂ ਘਟਿਆ ਹੁਣ ਬਾਈ ਨਾਲ ਇਹਦੇ ਨਾਲ ਬਈ ਨਵੇੜਾ ਹੋ ਗਿਆ ਇਹਨਾਂ ਨੇੜਾ ਹੋ ਗਿਆ ਬਈ ਆਪ ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ ਇਸ ਤੋਂ ਵੱਡੀ ਕੀ ਗੱਲ ਹਨ ਚੱਲ ਕੇ ਆ ਗਿਆ ਜਦੋਂ ਠੀਕ ਬਾਕੀ ਬਾਈ ਵੀ ਸਰਦਾ ਪਰਦਾ ਹੈ ਉਹ ਚੱਲ ਕੋਈ ਚਿੱਟੇ-ਜੁੱਟੇ ਵਾਲਾ ਆਪ ਮੰਨ ਗਏ ਹਨਾ ਹਾਂ ਹਾਂ ਤੇ ਬਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ ਪੁਲਿਸ ਨੂੰ ਤਲਾਸ਼ ਦਿੱਤੀ ਬਈ 112 ਤੇ ਆਪਾਂ ਰਾਤ ਫੋਨ ਲਾਤਾ ਸੀਗਾ ਉਹਨਾਂ ਨੇ ਇੱਥੇ ਕਿਲੀ ਚੌਂਕੀ ਲਾਗਦੀ ਐ ਇਸੇ ਹੱਦ 'ਚ ਆਪਣੇ ਇਧਰ ਹੀ ਪੈ ਜਾਂਦੀਆਂ ਉਹਨਾਂ ਨੇ ਇੱਥੇ ਦਰਖਾਸਤ ਜਮ੍ਹਾਂ ਕਰਵਾ ਅਰਜੀ ਲਿਖਤੀ ਸੀ ਆ ਉਹ ਵਾਪਸ ਲੈਣਾਗੇ ਬਈ ਆਪਾਂ ਨੂੰ ਹਾਂ ਠੀਕ ਆ ਹੁਣ ਸਾਰਾ ਲੋੜ ਨਿਬੜ ਗਿਆ ਸੋਡਾ ਹਾਂ ਹਾਂ ਤੇ ਬਾਕੀ ਬਾਈ ਅ ਅਗਲਾ ਵੇਖ ਲੈਂਦਾ ਹਨਾ ਦੇਸੀ ਆ ਕੰਮ ਆ ਤੇ ਕੈਮਰੇ ਕੁਮਰੇ ਸਾਰਾ ਬਾਈ ਨੇ ਲੱਗਿਆ ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ ਇਹ ਤੇ ਲੇਬਰ ਤੇ ਵੀ ਧਿਆਨ ਰਹਿੰਦਾ ਸਾਰਾ ਕੁਝ ਹੀ ਆ ਬਾਈ ਵਧੀਆ ਬਈ ਕੋਈ ਮਾੜੀ ਹਰਕਤਕਾਰ ਦਾ ਕੋਈ ਤਰੈ ਜਾਂਦਾ ਹਨਾ ਸਾਰਾ ਕੁਝ ਪਤਾ ਲੱਗ ਜਾਂਦਾ ਠੀਕ ਆ ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣੀ ਇਹ ਮੁਕਸਰ ਤੋਂ ਬਠਿੰਡਾ ਰੋਡ ਤੇ ਆ ਬਈ ਚੰਦ ਮੈਰਿਜ ਪੈਲਸ ਤੋਂ ਅਗਲੇ ਪਾਸੇ ਮੁਕਬਠਿੰਡੇ ਵਾਲੇ ਪਾਸੇ ਆ ਬੰਦਾ ਸੀਗਾ ਆ ਬੰਦਾ ਸੀਗਾ ਬੋਲ ਕੋ ਮਾ ਆ ਬ ਰਾਜੂ ਦਾ ਸਾਰੀ ਗੱਲ ਕੀ ਗੱਲ ਗੱਲ ਹੋਈ ਹੈ ਸਾਫ ਕੀ ਹੋਇ ਕਿਵੇਂ ਹੋਇਆ ਕੀ ਗੱਲ ਘਟਨਾ ਵਾਪਰੀ ਰਤ ਸਰਦਾਰ ਨੇ ਆਇਆ ਇੱਕ ਬਈ ਦੋਸਤੋ ਦੱਸ ਦਗੇ ਬਈ ਦਾ ਇਹਦਾ ਫਾਰਮ ਨਹੀਂ ਕਹੀ ਕਹਿੰਦੇ ਜੀ ਬਈ ਗਰੀਬ ਬੰਦੇ ਦਾ ਬਈ ਸਰਦਾਰ ਵਰਦਾ ਕੀ ਕਹਿੰਦੇ ਇਹ ਪੈਸੇ ਵੀ ਪਾ ਦਿੰਦੇ ਬਈ ਦਾ ਜਿੰਨਾ ਨੁਕਸਾਨ ਹੋਇਆ ਬਈ ਵੀ ਕਰੋ ਸਰਦਾਰ ਵਰਦਾ ਵਧ ਗਿਆ ਹਨ ਤੇ ਕੀ ਹੋਇਆ ਸੀ ਯਾਰ ਰਾਤ ਬਈ ਰਾਤ ਕੋ ਮੈਂ ਆਂਡਾ ਦਿਆ ਛੇਟ ਰੇ ਬੋਲਤਾ ਐ ਸਕੈਨਰ ਲੈ ਕੇ ਆਓ ਬੋਲਤਾ ਇਸ ਮੈਂ ਨਹੀਂ ਆਉਂਦਾ ਦੂਸਰਾ ਤਾਂ ਫਰਾਰ ਹੋ ਗਿਆ ਠੀਕ ਹੈ ਫਿਰ ਆਪਣੇ ਆਪਣੇ ਮਾਲਕ ਨੂੰ ਪਤਾ ਹਾਂ ਮਾਲਕ ਨੂੰ ਪਤਾ ਯਾਰ ਅੱਜ ਕੋ ਚਲੋ ਠੀਕ ਆ ਦੋਸਤੋ ਬਈ ਰੌਲਾ ਨਿਬੜੇ ਚੰਗਾ ਹਨਾ ਬਾਈ ਵੀ ਗਲਤੀ ਮੰਨ ਕੇ ਸਾਰੇ ਆ ਬੰਦੇ ਸਾਰੇ ਪੈਂਡ ਦੀ ਮੋਤਵਾਰ ਸਾਰੇ ਆਈ ਸੀ ਤੇ ਬਾਕੀ ਤੁਸੀਂ ਸਾਰੇ ਆਪ ਦੇ ਸੁਝਾਅ ਦੇ ਦਿਓ ਜੀ ਲੋਡ ਹੀ ਨਾ ਮੈਨੇਜਮੈਂਟ ਕਰੀ ਜਾਂਦਾ ਨਾ ਕੀ ਕਹਿਣਾ ਕੀ ਆ ਬਾਈ ਇਹਨਾਂ ਦੇ ਆਏ ਨਿਬੜ ਗਿਆ ਬਈ ਆਪ ਹੀ ਬੋਲੋਗਾ ਨਾ ਬਈ ਆਪ ਹੀ ਬੋਲੋ